ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਝੋਟੀ ਲੈ ਕੇ ਆਂਦੀ ਹੈ ਜੀ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਬਾਈ ਚੰਗੇ ਦੁੱਧ ਵਾਲੀ ਦੱਸਦਾ। ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਆਤਮਾ ਸਿੰਘ, ਪਿੰਡ ਮੱਲਕੇ,
ਠੀਕ ਆ, ਤਹਿਸੀਲ ਤੇ ਜ਼ਿਲ੍ਹਾ ਬਾਈ?
ਜ਼ਿਲ੍ਹਾ ਆਪਣਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਜੀ।
ਹੂੰ।
ਘਰ ਦੀ ਹੈ ਜੀ ਝੋਟੀ?
ਘਰ ਦੀ ਝੋਟੀ ਆ, ਮੈਂ ਦੀ ਝੋਟੀ ਕੋਲੇ ਖੜੀ। ਹਾਂ।
ਠੀਕ ਆ, ਸੂਆ ਕਿੰਨਵਾਂ ਜੀ?
ਇਹ ਜੀ ਦੂਜਾ ਸੂਆ ਹੈ।
ਦੂਜਾ ਸੂਆ ਜੀ।
ਹੂੰ।
ਸਮਾਂ ਕਿੰਨਾ ਕੁ ਲੈਂਦੀ ਆ ਜੀ?
ਇਹ ਯਾਰ ਹਫ਼ਤਾ ਲਊ, ਅੱਠ ਦਿਨ।
ਹਫ਼ਤਾ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂ,
ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜੀ ਇਹਦਾ?
ਬਾਰਾਂ ਲੀਟਰ ਤਾਂ ਸੀ ਦੋਵਾਂ ਟਾਈਮਾਂ ਦਾ ਪਿੱਛੇ।
ਇਹ ਮਾਂ ਦੀ ਧੀ ਹੈ ਜੀ ਇਹ।
ਹਾਂ ਹਾਂ ਹਾਂ।
ਠੀਕ ਆ ਵੀਰੇ, ਥਣਾਂ ਦੀ ਭਾਰ ਪਿੱਛੇ ਦੀ ਝੋਟੀ ਦੀ ਗਾਰੰਟੀ?
ਜਮਾਂ ਤਸੱਲੀ, ਆਪਣੇ ਘਰੇ ਬੰਨ੍ਹਦੇ ਜੇ ਭਾਰ ਝੋਟੀ ਪਾਉਂਦੀ ਹੋਵੇ।
ਜੇ ਝੋਟੀ ਦੇ ਭਾਰ ਦਿਖਾ ਜੇ।
ਹਾਂ,
ਐਤਕੀ ਯਾਰ ਜਾਊ ਪੰਦਰਾਂ ਸੋਲਾਂ ਨੂੰ ਜੀ?
ਜਾਊ ਜਾਊ ਪੂਰੇ।
ਠੀਕ ਆ, ਠੰਡੀ ਸੀਲ ਹੈ ਜੀ ਪੂਰੀ?
ਹੂੰ। ਬਹੁਤ ਸੀਲ ਝੋਟੀ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ ਇਹਨੂੰ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਜੀ, ਕੱਦ ਕਾਠ ਵੀ ਚੰਗਾ ਆ ਜਾਂਦਾ ਤੇ ਸੰਭੀ ਪਲੀ ਵੀ ਪੂਰੀ ਹੈ ਜੀ।
ਕੱਦ ਬਹੁਤ ਝੋਟੀ ਦਾ। ਹੂੰ
ਪਹਿਲੇ ਸੂਏ ਬਾਈ ਦੱਸਦਾ ਕਿ ਆਪਾਂ ਬਾਰਾਂ ਕਿਲੋ ਦੁੱਧ ਇਹਦਾ ਚੋਇਆ ਹੋਇਆ ਜੀ।
ਹਾਂ,
ਐਤਕੀ ਯਾਰ ਪੰਦਰਾਂ ਸੋਲਾਂ ਦੀ ਉਮੀਦ ਆ, ਬਾਕੀ ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦਾ।
ਬਹੁਤ ਚੰਗੀ ਰਿਕਾਰਡ ਹੈ ਝੋਟੀ ਦਾ ਜੀ।
ਜਿੰਨੀ ਠੀਕ ਆ ਜੀ, ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਇਹ ਤੋਂ ਲੈ ਸਕਦੇ ਹੋ। ਪਿੱਠ ਪੂੜਾ ਚੰਗਾ, ਬੇਲ, ਬਾਕੀ ਤਿਆਰੀ ਬਹੁਤ ਸੋਹਣੀ ਕੀਤੀ ਵੀ ਆ, ਗੋਲ ਸਿੰਗੀ ਆ ਜੀ। ਮੈਂ ਮੋੜ ਲਿਓ ਜੀ, ਫੁੱਲ ਹੀ ਸੰਭੀ ਭਲੀ ਆ, ਸੋਹਣਾ ਮੁੱਠੀ ਵਾਲਾ ਥਣ ਤੇ ਇਹਦੇ ਮਾਂ ਦਾ ਦੁੱਧ ਬਾਈ ਦੱਸਦਾ ਕਿ ਚੌਵੀ ਕਿਲੋ ਆ, ਜਾਨੀ ਬਾਰਾਂ ਕਿਲੋ ਇੱਕ ਡੰਗ ਦਾ ਆਪਣਾ ਚੋਇਆ ਵਾ।
ਵੇਖੀ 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 ਮੈਨੇ ਭਾਜੀ ਭੱਜ ਐ ਹੋ ਹਟ ਹਟ। ਇੱਕ ਡੰਗ ਦਾ ਬਾਰਾਂ ਕਿਲੋ ਦੁੱਧ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ, ਮੋਰਾ ਦਾ ਤੋਹਫਾ ਹੀ ਆਪਾਂ ਕਹਿ ਸਕਦੇ ਆ।
ਅਪ
ਸੋਹਣਾ ਹੱਥੀ ਚਵਾਈ ਵਾਲਾ ਥਣ, ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ ਕਿਉਂਕਿ ਥੋੜਾ ਜਿਹਾ ਪਸ਼ੂ ਉਪਰਾ ਬਣਾਉਂਦੇ ਆ ਜੀ।
ਹਾਂ, ਖੜੀ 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 ਹੁਣ ਇਹ ਡਰਦੀ ਆ ਮੇਰੇ ਸਾਲੀ ਉੱਤੇ ਡਰਦੇ ਮੇਰੇ ਖੜੀ।
ਬੈਕ ਸਾਈਡ ਤੋਂ ਵੀ ਹਵਾਨਾ ਚੈੱਕ ਕਰ ਲਓ, ਬਹੁਤ ਚੰਗਾ ਤੇ ਸੋਹਣਾ ਹਵਾਨਾ। ਬਾਕੀ ਆਪਾਂ ਚੈੱਕ ਕਰਾ ਦਿੰਨੇ ਆ ਜੀ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ ਜੀ। ਲਓ ਜੀ, ਹੁਣ ਚੈੱਕ ਕਰ ਸਕਦੇ ਹੋ ਤੁਸੀਂ ਹਵਾਨਾ। ਡਰਦੀ ਕਰਕੇ ਤੇ ਆਪਾਂ ਤੁਰਦੀ ਹੋਈ ਦਿਖਾ ਨਹੀਂ ਸਕੇ ਹਵਾਨਾ, ਕਿਉਂਕਿ ਥੋੜਾ ਜਿਹਾ ਡਰਦਾ ਪਸ਼ੂ।
ਹਾਂ,
ਲਓ ਚੈੱਕ ਕਰ ਸਕਦੇ ਹੋ, ਫੋੜ ਸ਼ਾਂਕ ਭੂਰਾ ਵੀ ਨਹੀਂ, ਬਿੱਥੀ ਤੇ ਥਣ ਲੱਗਿਆ ਵਾ, ਮੋਟਾ ਹੱਥੀ ਚਵਾਈ ਵਾਲਾ। ਬਾਕੀ ਵੀਰੇ ਸ਼ਕੀਨ ਝੋਟੀ ਆ। ਤੇ ਕੀਮਤ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹ ਜੀ ਕੀਮਤ ਇੱਕ ਲੱਖ ਤੀਹ ਹਜ਼ਾਰ ਰੁਪਇਆ ਮੰਗਦੇ ਆ, ਮਾਨਦਾਨ ਕਰ ਦਾਂਗੇ।
ਹੋ ਜੂ ਮਾੜਾ ਮੋਟਾ ਮਾਣ ਤਾਣ? ਠੀਕ ਹੈ ਜੀ, ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਇਹਦੀ ਕੀਮਤ ਆ, ਵਿੱਚੋਂ ਬਾਈ ਕਹਿੰਦਾ ਆਪਾਂ ਥੋੜਾ ਘਣਾ ਮਾਣ ਤਾਣ ਕਰ ਦਾਂਗੇ ਜੀ।
ਹਾਂ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।